DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਸ਼ੁਭਚਿੰਤਕ ਸਤਪਾਲ ਸਿੰਘ ਡੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। Roadways ਦੇ ਕੱਚੇ ਕੰਟਰੈਕਟ ਵਾਲੇ ਮੁਲਾਜ਼ਮਾਂ ਵੱਲੋਂ ਛੇ, ਸੱਤ, ਅੱਠ ਤਰੀਕ ਲਈ ਜਿਹੜੀ ਹੜਤਾਲ ਮਿੱਥੀ ਗਈ ਸੀ, ਜੋ ਕਿ ਅੱਸੀ ਪਰਸੈਂਟ ਹੜਤਾਲ ਕਾਮਯਾਬ ਰਹੀ ਦੱਸੀ ਜਾਂਦਾ ਹੈ ਤੇ ਇਹਦੇ ਨਾਲ ਜਿਹੜੇ ਪੱਕੇ ਮੁਲਾਜ਼ਮਾਂ ਦੀਆਂ ਡਿਊਟੀਆਂ ਵਾਲੀਆਂ ਬੱਸਾਂ ਸਨ ਉਹ ਚੱਲਦੀਆਂ ਸਨ। ਅਸੀਂ ਬੱਸ ਸਟੈਂਡ, ਤੁਸੀਂ ਤਸਵੀਰਾਂ ਦੇਖ ਰਹੇ ਹੋ ਬੱਸ ਸਟੈਂਡ ਜਗਰਾਉਂ ਦੀਆਂ। ਹੁਣੇ ਹੁਣੇ ਖਬਰ ਮਿਲੀ ਹੈ ਕਿ ਜਿਹੜੀ ਹੜਤਾਲ ਆ ਉਹ ਕੱਲ ਤੋਂ ਖੁੱਲ ਗਈ ਆ, ਹੁਣ ਤੋਂ ਹੀ ਖੁੱਲ ਗਈ ਹੈ। ਬੱਸਾਂ ਕੱਲ ਤੋਂ ਆਮ ਵਾਂਗ ਜਿਹੜੀਆਂ Roadways ਦੀਆਂ ਉਹ ਚੱਲਣਗੀਆਂ, ਕਿਉਂਕਿ ਮੁੱਖ ਮੰਤਰੀ ਦੇ ਸਕੱਤਰੇਤ ਦੇ ਦਫ਼ਤਰ ਵੱਲੋਂ Roadways ਮੁਲਾਜ਼ਮਾਂ ਨੂੰ ਨਾਲ ਪੰਦਰਾਂ ਜਨਵਰੀ ਦੀ ਮੀਟਿੰਗ ਤੈਅ ਕੀਤੀ ਗਈ ਆ। ਆਮ ਜਨਤਾ ਦੇ ਵਿੱਚ ਇਸ ਦਾ ਕੀ ਪ੍ਰਤੀਕਿਰਿਆ ਹੈ, ਆਓ ਜਾਣਕਾਰੀ ਲੈਂਦੇ ਹਾਂ, ਲੋਕਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਕਿੱਦਾਂ ਮਹਿਸੂਸ ਹੋ ਰਿਹਾ ਹੈ ਪਹਿਲਾਂ, ਕਿਉਂਕਿ ਦੋ ਦਿਨਾਂ ਤੋਂ ਲਗਾਤਾਰ ਲੋਕ ਪਰੇਸ਼ਾਨਾਂ ਦੀਆਂ ਪਰੇਸ਼ਾਨੀਆਂ ਦਾ ਆਉਣ ਜਾਣ ਵਾਲੇ ਦਿੱਕਤਾਂ ਦਾ ਸਾਹਮਣਾ ਕਰ ਰਹੇ ਸਨ।
ਹੁਣ ਉਹ ਦੂਜੀਆਂ ਬੱਸਾਂ ਵਾਲੇ ਅੱਡਾ ਅੱਡ ਪਰੇਸ਼ਾਨ ਕਰਦੇ।
ਕਿੰਨੇ ਵਜੇ ਦੇ ਆਏ ਹੋਏ ਆ ਜੀ?
ਦੋ ਵਜੇ ਦੀ।
ਦੋ ਵਜੇ ਦੀ। ਤੇ ਸਰਕਾਰ ਨੂੰ ਮੰਗਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਨ ਲੈਣੀਆਂ ਚਾਹੀਦੀਆਂ,
ਤੇ ਮੰਨਣੀਆਂ ਹੀ ਚਾਹੀਦੀਆਂ, ਹੁਣ ਉਹ ਵੀ ਪਰੇਸ਼ਾਨ ਆ ਵਿਚਾਰੇ।
ਹਾਂ ਤਾਂ ਹੀ ਹੜਤਾਲ ਕਰਦੇ ਆ।
ਹਾਂ,
ਵੈਸੇ ਪੰਦਰਾਂ ਜਨਵਰੀ ਦੀ ਸੁਣਿਆ ਹੁਣੇ ਹੁਣੇ ਆਈ ਆ ਖਬਰ ਵੀ ਮੀਟਿੰਗ ਮੀਟਿੰਗ ਰੱਖ ਲਈ ਤੇ ਹੜਤਾਲ ਕੱਲ ਤੋਂ ਬੱਸਾਂ ਚੱਲਣਗੀਆਂ।
ਤੇ ਚਲਾ ਦੇਣ ਤਾਂ ਚੰਗੀ ਗੱਲ ਹੀ ਆ।
ਆਹ ਹੜਤਾਲ ਖੁੱਲ ਗਈ ਪਨ ਬੱਸ ਦੀ। ਸਰਕਾਰ ਨੂੰ ਖੱਜਲ ਖੁਆਰੀ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ। ਲੋਕ ਵੀ ਖੱਜਲ ਖੁਆਰ ਹੁੰਦੇ ਆ। ਜਾਂ ਤਾਂ ਇਹਨਾਂ ਦਾ ਕੋਈ ਮਸਲੇ ਹੱਲ ਕੀਤੇ ਜਾਣ ਜਾਂ ਫਿਰ ਕੋਈ ਨਾ ਕੋਈ ਇਹਨਾਂ ਨੂੰ ਕੀਤਾ ਜਾਵੇ। ਲੋਕਾਂ ਨੂੰ ਕਾਹਤੋਂ ਪਰੇਸ਼ਾਨ ਕਰਦੇ ਆ?
DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਸ਼ੁਭਚਿੰਤਕ ਸਤਪਾਲ ਸਿੰਘ ਡੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। Roadways ਦੇ ਕੱਚੇ ਕੰਟਰੈਕਟ ਵਾਲੇ ਮੁਲਾਜ਼ਮਾਂ ਵੱਲੋਂ ਛੇ, ਸੱਤ, ਅੱਠ ਤਰੀਕ ਲਈ ਜਿਹੜੀ ਹੜਤਾਲ ਮਿੱਥੀ ਗਈ ਸੀ, ਜੋ ਕਿ ਅੱਸੀ ਪਰਸੈਂਟ ਹੜਤਾਲ ਕਾਮਯਾਬ ਰਹੀ ਦੱਸੀ ਜਾਂਦਾ ਹੈ ਤੇ ਇਹਦੇ ਨਾਲ ਜਿਹੜੇ ਪੱਕੇ ਮੁਲਾਜ਼ਮਾਂ ਦੀਆਂ ਡਿਊਟੀਆਂ ਵਾਲੀਆਂ ਬੱਸਾਂ ਸਨ ਉਹ ਚੱਲਦੀਆਂ ਸਨ। ਅਸੀਂ ਬੱਸ ਸਟੈਂਡ, ਤੁਸੀਂ ਤਸਵੀਰਾਂ ਦੇਖ ਰਹੇ ਹੋ ਬੱਸ ਸਟੈਂਡ ਜਗਰਾਉਂ ਦੀਆਂ। ਹੁਣੇ ਹੁਣੇ ਖਬਰ ਮਿਲੀ ਹੈ ਕਿ ਜਿਹੜੀ ਹੜਤਾਲ ਆ ਉਹ ਕੱਲ ਤੋਂ ਖੁੱਲ ਗਈ ਆ, ਹੁਣ ਤੋਂ ਹੀ ਖੁੱਲ ਗਈ ਹੈ। ਬੱਸਾਂ ਕੱਲ ਤੋਂ ਆਮ ਵਾਂਗ ਜਿਹੜੀਆਂ Roadways ਦੀਆਂ ਉਹ ਚੱਲਣਗੀਆਂ, ਕਿਉਂਕਿ ਮੁੱਖ ਮੰਤਰੀ ਦੇ ਸਕੱਤਰੇਤ ਦੇ ਦਫ਼ਤਰ ਵੱਲੋਂ Roadways ਮੁਲਾਜ਼ਮਾਂ ਨੂੰ ਨਾਲ ਪੰਦਰਾਂ ਜਨਵਰੀ ਦੀ ਮੀਟਿੰਗ ਤੈਅ ਕੀਤੀ ਗਈ ਆ। ਆਮ ਜਨਤਾ ਦੇ ਵਿੱਚ ਇਸ ਦਾ ਕੀ ਪ੍ਰਤੀਕਿਰਿਆ ਹੈ, ਆਓ ਜਾਣਕਾਰੀ ਲੈਂਦੇ ਹਾਂ, ਲੋਕਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਕਿੱਦਾਂ ਮਹਿਸੂਸ ਹੋ ਰਿਹਾ ਹੈ ਪਹਿਲਾਂ, ਕਿਉਂਕਿ ਦੋ ਦਿਨਾਂ ਤੋਂ ਲਗਾਤਾਰ ਲੋਕ ਪਰੇਸ਼ਾਨਾਂ ਦੀਆਂ ਪਰੇਸ਼ਾਨੀਆਂ ਦਾ ਆਉਣ ਜਾਣ ਵਾਲੇ ਦਿੱਕਤਾਂ ਦਾ ਸਾਹਮਣਾ ਕਰ ਰਹੇ ਸਨ।
ਹੁਣ ਉਹ ਦੂਜੀਆਂ ਬੱਸਾਂ ਵਾਲੇ ਅੱਡਾ ਅੱਡ ਪਰੇਸ਼ਾਨ ਕਰਦੇ।
ਕਿੰਨੇ ਵਜੇ ਦੇ ਆਏ ਹੋਏ ਆ ਜੀ?
ਦੋ ਵਜੇ ਦੀ।
ਦੋ ਵਜੇ ਦੀ। ਤੇ ਸਰਕਾਰ ਨੂੰ ਮੰਗਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਨ ਲੈਣੀਆਂ ਚਾਹੀਦੀਆਂ,
ਤੇ ਮੰਨਣੀਆਂ ਹੀ ਚਾਹੀਦੀਆਂ, ਹੁਣ ਉਹ ਵੀ ਪਰੇਸ਼ਾਨ ਆ ਵਿਚਾਰੇ।
ਹਾਂ ਤਾਂ ਹੀ ਹੜਤਾਲ ਕਰਦੇ ਆ।
ਹਾਂ,
ਵੈਸੇ ਪੰਦਰਾਂ ਜਨਵਰੀ ਦੀ ਸੁਣਿਆ ਹੁਣੇ ਹੁਣੇ ਆਈ ਆ ਖਬਰ ਵੀ ਮੀਟਿੰਗ ਮੀਟਿੰਗ ਰੱਖ ਲਈ ਤੇ ਹੜਤਾਲ ਕੱਲ ਤੋਂ ਬੱਸਾਂ ਚੱਲਣਗੀਆਂ।
ਤੇ ਚਲਾ ਦੇਣ ਤਾਂ ਚੰਗੀ ਗੱਲ ਹੀ ਆ।
ਆਹ ਹੜਤਾਲ ਖੁੱਲ ਗਈ ਪਨ ਬੱਸ ਦੀ। ਸਰਕਾਰ ਨੂੰ ਖੱਜਲ ਖੁਆਰੀ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ। ਲੋਕ ਵੀ ਖੱਜਲ ਖੁਆਰ ਹੁੰਦੇ ਆ, ਜਾਂ ਤਾਂ ਇਹਨਾਂ ਦਾ ਕੋਈ ਮਸਲੇ ਹੱਲ ਕੀਤੇ ਜਾਣ ਜਾਂ ਫਿਰ ਕੋਈ ਨਾ ਕੋਈ ਇਹਨਾਂ ਨੂੰ ਕੀਤਾ ਜਾਵੇ। ਲੋਕਾਂ ਨੂੰ ਕਾਹਤੋਂ ਪਰੇਸ਼ਾਨ ਕਰਦੇ ਆ?
DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਸੁਖਚਿੰਤਕ ਸਤਪਾਲ ਸਿੰਘ ਡੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। Roadways ਦੇ ਕੱਚੇ ਕੰਟਰੈਕਟ ਵਾਲੇ ਮੁਲਾਜ਼ਮਾਂ ਵੱਲੋਂ ਛੇ, ਸੱਤ, ਅੱਠ ਤਰੀਕ ਲਈ ਜਿਹੜੀ ਹੜਤਾਲ ਮਿੱਥੀ ਗਈ ਸੀ, ਜੋ ਕਿ ਅੱਸੀ ਪਰਸੈਂਟ ਹੜਤਾਲ ਅ, ਕਾਮਯਾਬ ਰਹੀ ਦੱਸੀ ਜਾਂਦਾ ਹੈ ਤੇ ਅ, ਇਹਦੇ ਨਾਲ ਜਿਹੜੇ ਪੱਕੇ ਮੁਲਾਜ਼ਮਾਂ ਦੀਆਂ ਡਿਊਟੀਆਂ ਵਾਲੀਆਂ ਬੱਸਾਂ ਸਨ, ਉਹ ਚੱਲਦੀਆਂ ਸਨ। ਅਸੀਂ ਬੱਸ ਸਟੈਂਡ, ਤੁਸੀਂ ਤਸਵੀਰਾਂ ਦੇਖ ਰਹੇ ਹੋ ਬੱਸ ਸਟੈਂਡ ਜਗਰਾਉਂ ਦੀਆਂ। ਹੁਣੇ ਹੁਣੇ ਖਬਰ ਮਿਲੀ ਹੈ ਕਿ ਅ, ਜਿਹੜੀ ਹੜਤਾਲ ਆ ਉਹ ਕੱਲ ਤੋਂ ਖੁੱਲ ਗਈ ਆ, ਹੁਣ ਤੋਂ ਹੀ ਖੁੱਲ ਗਈ ਹੈ। ਬੱਸਾਂ ਕੱਲ ਤੋਂ ਆਮ ਵਾਂਗ ਜਿਹੜੀਆਂ Roadways ਦੀਆਂ ਉਹ ਚੱਲਣਗੀਆਂ, ਕਿਉਂਕਿ ਮੁੱਖ ਮੰਤਰੀ ਦੇ ਸਕੱਤਰੇਤ ਦੇ ਦਫ਼ਤਰ ਵੱਲੋਂ Roadways ਮੁਲਾਜ਼ਮਾਂ ਨੂੰ ਨਾਲ ਪੰਦਰਾਂ ਜਨਵਰੀ ਦੀ ਮੀਟਿੰਗ ਤੈਅ ਕਰ- ਕੀਤੀ ਗਈ ਆ। ਆਮ ਜਨਤਾ ਦੇ ਵਿੱਚ ਇਸ ਦਾ ਅ, ਕੀ ਪ੍ਰਤੀਕਿਰਿਆ ਹੈ, ਆਓ ਜਾਣਕਾਰੀ ਲੈਂਦੇ ਹਾਂ। ਲੋਕਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਕਿੱਦਾਂ ਮਹਿਸੂਸ ਹੋ ਰਿਹਾ ਹੈ ਪਹਿਲਾਂ, ਕਿਉਂਕਿ ਅ, ਦੋ ਦਿਨਾਂ ਤੋਂ ਲਗਾਤਾਰ ਲੋਕ ਪਰੇਸ਼ਾਨਾਂ ਦੀਆਂ ਪਰੇਸ਼ਾਨੀਆਂ ਦਾ, ਆਉਣ ਜਾਣ ਵਾਲੇ ਦਿੱਕਤਾਂ ਦਾ ਸਾਹਮਣਾ ਕਰ ਰਹੇ ਸਨ।
ਹੁਣ ਉਹ ਦੂਜੀਆਂ ਬੱਸਾਂ ਵਾਲੇ ਅੱਡਾ ਅੱਡ ਪਰੇਸ਼ਾਨ ਕਰਦੇ।
ਕਿੰਨੇ ਵਜੇ ਦੇ ਆਏ ਹੋਏ ਆ ਜੀ?
ਦੋ ਵਜੇ ਦੀ।
ਦੋ ਵਜੇ ਦੀ। ਤੇ ਸਰਕਾਰ ਨੂੰ ਮੰਗਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਨ ਲੈਣੀਆਂ ਚਾਹੀਦੀਆਂ।
ਤੇ ਮੰਨਣੀਆਂ ਹੀ ਚਾਹੀਦੀਆਂ, ਹੁਣ ਉਹ ਵੀ ਪਰੇਸ਼ਾਨ ਆ ਵਿਚਾਰੇ।
ਹਾਂ, ਤਾਂ ਹੀ ਹੜਤਾਲ ਕਰਦੇ ਆ।
ਹਾਂ,
ਵੈਸੇ ਪੰਦਰਾਂ ਜਨਵਰੀ ਦੀ ਸੁਣਿਆ ਹੁਣੇ ਹੁਣੇ ਆਈ ਆ ਖਬਰ ਵੀ ਮੀਟਿੰਗ ਮੀਟਿੰਗ ਰੱਖ ਲਈ ਹੈ ਤੇ ਹੜਤਾਲ ਕੱਲ ਤੋਂ ਬੱਸਾਂ ਚੱਲਣਗੀਆਂ।
ਤੇ ਚਲਾ ਦੇਣ ਤਾਂ ਚੰਗੀ ਗੱਲ ਹੀ ਆ।
ਆਹ ਹੜਤਾਲ ਖੁੱਲ ਗਈ ਪਨ ਬੱਸ ਦੀ। ਸਰਕਾਰ ਨੂੰ ਖੱਜਲ ਖੁਆਰੀ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ। ਲੋਕ ਵੀ ਖੱਜਲ ਖੁਆਰ ਹੁੰਦੇ ਆ, ਜਾਂ ਤਾਂ ਇਹਨਾਂ ਦਾ ਕੋਈ ਮਸਲੇ ਹੱਲ ਕੀਤੇ ਜਾਣ ਜਾਂ ਫਿਰ ਕੋਈ ਨਾ ਕੋਈ ਇਹਨਾਂ ਨੂੰ ਕੀਤਾ ਜਾਵੇ। ਲੋਕਾਂ ਨੂੰ ਕਾਹਤੋਂ ਪਰੇਸ਼ਾਨ ਕਰਦੇ ਆ?